ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੇ ਬੁੱਕਲ ਦਾ ਨਿੱਘ ਮੰਨਦਾ ਪਿੰਡ ਚਹਿਲ। ਚਹਿਲ ਪਿੰਡ ਦੇ ਵਿੱਚ ਆ ਗਗਨਦੀਪ ਵੀਰ ਦੇ ਕੋਲੇ, ਬਲਾਕ ਪ੍ਰਧਾਨ ਵੀ ਆ ਬਾਈ ਇਲਾਕੇ ਦਾ ਮਿੱਤਰੋ। ਤੇ ਗਗਨਦੀਪ ਵੀਰ ਦੇ ਕੋਲੇ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ। ਤਿੰਨ ਜਾਨਵਰ ਬਾਈ ਦੇ ਕੋਲੇ ਅਵੇਲੇਬਲ ਆ ਮਿੱਤਰੋ, ਤਿੰਨੇ ਝੋਟੀਆਂ ਟੌਪ ਦੀਆਂ ਤੇ ਤਿੰਨੇ ਝੋਟੀਆਂ ਮਿੱਤਰੋ ਇੱਕ ਚੰਗੇ ਇਲਾਕੇ ਦੀਆਂ, ਇੱਕ ਚੰਗੇ ਘਰਾਣੇ ਦੀਆਂ। ਕਿਹੜੇ ਇਲਾਕੇ ਦੀਆਂ, ਉਹ ਗੱਲਾਂ ਬਾਤਾਂ ਆਪਾਂ ਬਾਈ ਗਗਨਦੀਪ ਦੇ ਨਾਲ ਕਰ ਲਾਂਗੇ। ਆਓ ਮਿਲਦੇ ਆ ਬਾਈ ਨੂੰ। ਤੁਹਾਨੂੰ ਚਵਾਈ ਜਿਹੜੀ ਡੱਕੀ ਹੋਈ ਆ, ਆਪਾਂ ਧਾਰਾਂ ਸਮੇਤ ਵੀਡੀਓ ਬਣਾਵਾਂਗੇ, ਕਰਦੇ ਆ ਬਾਈ ਨਾਲ ਗੱਲਬਾਤ। ਗਗਨ ਵੀਰੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਵੀਰੇ ਠੀਕ ਠਾਕ ਆ?
ਹਾਂਜੀ ਹਾਂਜੀ ਬਾਈ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ? ਗਗਨ ਬਾਈ ਘਰ ਪਰਿਵਾਰ ਸੁਣਾ ਪਹਿਲਾਂ।
ਵਧੀਆ ਬਾਈ, ਸਭ ਵਧੀਆ ਜੀ।
ਠੀਕ ਆ। ਅੱਛਾ ਜਾਨਵਰ ਗਗਨ ਬਾਈ ਅੱਜ ਤਿੰਨ ਆ ਹਨਾ?
ਹਾਂਜੀ ਬਾਈ।
ਪਹਿਲਾਂ ਤਾਂ ਇੱਕ ਵਾਰੀ ਦੱਸ ਦਈਏ ਕਿਹੜੇ ਇਲਾਕੇ ਦੀਆਂ ਝੋਟੀਆਂ ਤਿੰਨੇ ਹੋਏ?
ਇਹ ਤਿੰਨੋਂ ਬਈ ਹਰਿਆਣੇ ਦੀਆਂ ਕੱਟੀਆਂ।
ਉਧਰ ਦੀਆਂ ਲੈ ਕੇ ਆਂਦੀਆਂ, ਸੂਈਆਂ ਸਵਾਈਆਂ ਵੀਰੇ ਹਨਾ?
ਹਾਂਜੀ ਬਾਈ, ਸੂਈਆਂ ਸਵਾਈਆਂ ਤਿੰਨੇ ਬਾਈ।
ਠੀਕ ਆ ਵੀਰੇ। ਪਹਿਲੇ ਨੰਬਰ ਤੇ ਜਿਹੜੀ ਝੋਟੀ ਤੇਰੇ ਮਗਰ ਖੜੀ ਆ ਵੱਡੀ, ਕੀ ਡਿਟੇਲ ਆ ਬਈ ਗਗਨਦੀਪ ਵੀਰੇ?
ਹਾਂਜੀ ਬਾਈ। ਇਹ ਬਾਈ ਪਲੂਣ ਕੱਟੀ ਆ, ਦੋ ਦੰਦ ਆ ਮੂੰਹ ਦੀ, ਇਹਦੇ ਮਗਰ ਵੀ ਕੱਟੀ ਆ ਬਾਈ।
ਠੀਕ ਆ ਵੀਰੇ। ਠੀਕ ਆ ਵੀਰੇ।
ਇਹ ਥੱਲੇ ਬਾਰਾਂ ਕਿਲੋ ਦੁੱਧ ਤਿਆਰ ਆ ਬਾਈ ਹੁਣ।
ਕਿੰਨੇ ਦਿਨਾਂ ਦਾ ਸੂਆ ਵੀਰੇ?
ਇਹਦਾ ਸੱਤਵਾਂ ਅੱਠਵਾਂ ਦਿਨ ਆ ਬਾਈ ਸੂਈ ਨੂੰ।
ਠੀਕ ਆ ਵੀਰੇ। ਕਿੰਨਾ ਦੁੱਧ ਪੀਕ ਲੈਵਲ ਪਾ ਜੂਗੀ? ਤੇਰਾਂ ਚੌਦਾਂ ਪਾ ਜੂ
ਬਾਈ ਪੰਦਰਾਂ ਕਿਲੋ ਪੀਕ ਲੈਵਲ ਤੇ ਦੁੱਧ ਦੇਊਗੀ ਝੋਟੀ ਇਹ।
ਪੀਕ ਲੈਵਲ ਹੈ? ਕੱਦ ਕੁੱਦ ਬਹੁਤਾ ਝੋਟੀ ਦਾ ਹਨਾ ਬਾਈ?
ਕੱਦ ਬਹੁਤ ਵੱਡੀ ਬਹੁਤ ਆ ਬਾਈ, ਹਾਈਟ ਪੂਰੀ ਬਰਾਬਰ ਆਉਂਦੀ ਆ।
ਹੂੰ ਹੂੰ ਅਜਾ ਤਾਂ ਹੂੰ ਬਾਕੀ ਤੇਰੇ ਬਾਈ ਵੱਡੀ ਵੀ ਤੇ ਵੇਲ ਵੂਲ ਵੀ ਚੰਗੀ ਹੈ, ਪੜਾ ਪੁੜਾ ਪੜਾ ਵੀ ਚੰਗਾ ਹਨਾ? ਚੋਣ ਕਿਵੇਂ ਲੱਗਾ ਗਗਨਦੀਪ ਬਾਈ?
ਹਾਂਜੀ ਹਾਂਜੀ ਬਾਈ। ਬਾਈ ਚੋਣ ਦਾ ਇੱਕ ਨੰਬਰ ਪੂਰਾ।
ਠੀਕ ਹੈ। ਛੱਡੀਏ ਬੱਚੇ ਵੀਰੇ?
ਛੱਡੋ ਜੀ।
ਛੱਡੀ ਮਾਰ ਲਾਈ ਕੱਟੀ ਮੂਰੇ ਦੇ ਵੀਰੇ, ਵੇਖੀਏ ਚਵਾਈ ਇਹਦੀ ਕੀ ਕਹਿੰਦੀ ਹੈ ਵੀਰੇ। ਲੈ ਮਿੱਤਰੋ ਚਵਾਈ ਹੈ ਜਿਹੜੀ ਤੁਹਾਨੂੰ ਤਿੰਨਾਂ ਝੋਟੀਆਂ ਦੀ ਮੈਂ ਵਿਖਾ ਦੂੰਗਾ। ਅਗਲੀ ਤਸੱਲੀ ਕਾਰਵਾਈ ਤੁਸੀਂ ਕਰਨੀ ਹੈ, ਹਰ ਇੱਕ ਪੱਖ ਤੋਂ ਦੇਖਣੀ, ਲੈਣੀ, ਖਰੀਦਣੀ, ਚੋਣੀ, ਉਹ ਤੁਹਾਡਾ ਕੰਮ ਹੋਊਗਾ। ਮੇਰਾ ਕੰਮ ਹੋਊਗਾ ਸਿਰਫ ਵੀਡੀਓ ਬਣਾਉਣਾ ਤੇ ਵੀਡੀਓ ਦੇ ਵਿੱਚ ਜਾਨਵਰ ਦਿਖਾਉਣਾ। ਦੇਖੋ ਕਿਰਾਂ ਦੀ ਮਿੱਤਰੋ। ਹੂੰ ਇੱਕ ਗੱਲ ਹੋਰ ਵੀ ਹੈ ਗਗਨ ਹਨਾ, ਝੋਟੀ ਤਾਂ ਸਿੰਗੀ ਸੁੰਗੀ ਬੜੀ ਕਮਾਲ ਆ ਹਨਾ, ਮੂੰਹ ਮਾਂ ਦੀ ਸੋਹਣੀ ਬਹੁਤ ਝੋਟੀ ਆ।
ਹੂੰ ਉਹ ਤੋਂ ਬਾਲਟੀ ਫੜ ਲਾ।
ਹੂੰ ਫੜੀ ਬਾਲਟੀ ਦੀ। ਲੈ ਮਿੱਤਰੋ ਤੁਹਾਨੂੰ ਹੁਣ ਮਾੜਾ ਜਿਹੜੀ ਇਹਦੀ ਚਵਾਈ ਦਿਖਾ ਦਿੰਦੇ ਆ, ਕਰਮਾਂ ਵਾਲੀ ਦੀ ਚੋਣ ਚਾਣ ਦੀ ਉੱਕੇ ਦੀ ਰਿਪੋਰਟ ਆ ਝੋਟੀ ਜਮਾਂ। ਹੂੰ ਬੱਗਾ ਬਣ ਦੀ ਮਾੜਾ ਫੁਰਤੀ ਮਾਰੀ ਦੀ ਚੰਗਾ ਵੀਰਾ ਬਣ ਕੇ ਫੁਰਤੀ ਰੱਖੀ ਮਾੜੀ ਜੀ।
ਹਾਂਜੀ ਬਾਈ,
ਮੈਂ ਕਿਹਾ ਚੋਣ ਚਾਣ ਦੇ ਵਿੱਚ ਧਾਰਾ ਧੂਰਾ ਮਾਰਨ ਦੇ ਵਿੱਚ ਬਣਦੇ ਕੱਟੀ ਬਸ।
ਠੀਕ ਹੈ ਜੀ।
ਲੈ ਵੇਖ ਲਓ ਮਿੱਤਰੋ ਪਸਮਾਇਆ ਕਰਮ ਵਾਲੀ ਦਾ ਐਨ ਗੜ ਤੇ ਨਾ ਕਿੱਲੇ। ਕੱਟੀ ਵੀ ਬੜੀ ਜ਼ਬਰਦਸਤ ਆ ਝੋਟੀ ਦੇ ਮਗਰ। ਇਹ ਨਹੀਂ ਹੈਗਾ ਜੇ ਝੋਟੀ ਆਪ ਆ ਤਾਂ ਬੱਚਾ ਵੀ ਟਿਕਾਣੇ ਦਾ ਮਗਰੋਂ, ਕਿਉਂਕਿ ਜੇ ਜਾਣ ਵਾਲੀ ਆਪ ਆ ਤਾਂ ਜਾਣ ਵਾਲਾ ਬੱਚਾ ਪੈਦਾ ਕਰਨਾ ਹੀ ਕਰਨਾ ਮਿੱਤਰੋ ਹਨਾ। ਹੂੰ ਨਹੀਂ ਗਗਨਦੀਪ ਚਵਾਈ ਵੀ ਤੇਰੇ ਵਰਗੀ ਆ ਜਮਾਂ ਰੋਲੀ ਪੋਲੀ ਹਨਾ।
ਹਾਂਜੀ।
ਹੂੰ ਦੂਜੀ ਵੀ ਮਾਰ ਦੇ ਬਾਈ। ਹੂੰ ਓਕੇ ਜਾ ਬਸ ਠੀਕ ਹੈ ਗਗਨਦੀਪ ਬਾਈ, ਓਕੇ ਹਨਾ। ਆਹ ਦੋ ਨੰਬਰ ਵਾਲੀ ਇਹਦਾ ਰੇਟ ਸੱਚ ਤੋਂ ਤੋੜ ਕੇ ਵਿਖਾ ਦੇ।
ਰੇਟ ਰੂਟ ਕਰ ਲਈਏ।
ਹਾਂ ਰੇਟ ਦੱਸ ਮੈਨੂੰ ਕੀ ਆ ਹੈਂ, ਦੇਣੀ ਕਿੰਨੇ ਦੀ ਗਗਨਦੀਪ?
ਡੇਢ ਲੱਖ ਰੁਪਈਆ। ਡੇਢ
ਮੇਰਾ ਮਾਣ ਕੀ ਕਰਨਾ?
ਪੰਤਾਲੀ ਦੀ।
ਹਾਂ ਨਾ ਹਜੇ ਵੀ ਗੱਡੀ ਤੇ ਆਇਆ ਅੱਜ, ਮੁੜ ਕੇ ਮੋਟਰਸਾਈਕਲ ਤੇ ਆਉਣਾ ਨਾ ਦੱਸ। ਹਾਂ ਬਾਈ ਗਗਨਦੀਪ
ਆ ਜਾ ਪੁੱਤ।
ਲੈ ਬਾਈ ਠੀਕ ਹੈ ਯਾਰ ਗਗਨ ਬਾਈ, ਚੰਗੀ ਬਹੁਤ ਆ ਝੋਟੀ ਯਾਰ ਹਨਾ, ਦੁੱਧ ਵਾਲੀ ਝੋਟੀ ਆ ਬਾਈ, ਬਿਊਟੀ ਵੀ, ਕੱਦ ਵੀ, ਵੇਲ ਵੀ, ਹਰ ਪੱਖ ਝੋਟੀ ਦੱਸ ਦਿੰਦੀ ਕਿੱਧਰ ਦੀ ਆ। ਮੈਂ ਇਲਾਕੇ ਦੀ, ਉਹ ਝੋਟੀ ਦਾ ਇਲਾਕਾ ਆਪਣੇ ਇਲਾਕੇ ਦੇ ਨਾਲ ਮਿਲਦਾ ਹੀ ਨਹੀਂ ਆ, ਢਾਂਚਾ ਸਰੀਰਕ ਬਣਤਰ ਹੀ ਨਹੀਂ ਮਿਲਦੀਆਂ ਕਰਮ ਵਾਲੀ ਦੀਆਂ ਹਨਾ। ਹੈ ਬਾਈ, ਉਧਰ ਦੀ ਝੋਟੀ ਆਪਣੀ ਇੱਧਰ ਦੀ ਝੋਟੀ ਨਾਲ ਘੱਟ ਹੀ ਰਲਦੀ ਆ, ਬਰੀਕ ਵਾਲੀਆਂ ਹੁੰਦੀਆਂ ਯਾਰ ਹਨਾ ਬਾਈ।
ਹਾਂਜੀ ਹਾਂਜੀ ਹਾਂ ਬਾਈ। ਹੂੰ ਰੇਟ ਰੂਟ ਬੋਲਿਆ ਨਹੀਂ ਬਾਈ।
ਹੂੰ ਦੁੱਧ ਵਾਲੇ ਆਰ ਹੁੰਦੇ। ਹੁਣ ਦੇਣੀ ਕਿੰਨੇ ਦੀ ਗਗਨ ਦੀ ਬਾਈ?
ਇੱਕ ਪੰਤਾਲੀ ਦੇ ਦਾਂਗੇ, ਮੁੱਲ ਡੇਢ ਲੱਖ ਰੁਪਈਆ ਬਾਈ।
ਮੇਰਾ ਮਾਣ ਕਰਦੇ ਇੱਕ ਪੰਤਾਲੀ।
ਮਾਣ ਆ ਬਾਈ, ਜਿਹੜਾ ਕੱਟੀ ਲੈ ਕੇ ਨਾ ਬੰਦਾ, ਕੱਟੀ ਦੋ ਲੱਖ ਰੁਪਈਏ ਦੀ ਹੈ ਕੱਟੀ ਆ, ਪਰ ਜਾਇਜ਼ ਤੇਰੇ ਵੀਡੀਓ ਜਾਇਜ਼ ਮੁੱਲ ਹੀ ਕਰ ਦੂੰਗਾ, ਆਏਗਾ ਤਾਂ ਮਾਨਤਾਨ ਕਰ ਦੂੰ ਤੇਰੇ।
ਹਾਂ ਠੀਕ ਆ, ਚੱਲ ਮੇਰਾ ਮਾਣ ਹੋਰ ਕਰ ਦੇਂਗੇ ਕੋਈ ਆਏਗਾ ਭਰਾ। ਠੀਕ ਹੈ, ਦੋ ਨੰਬਰ ਵਾਲੀ ਕੱਟੀ ਜਿਹੜੀ ਬਈ ਇਹਦੇ ਬਾਰੇ ਦੱਸੀ ਵੀਰੇ।
ਇਹ ਵੀ ਬਾਈ ਪਹਿਲਾ ਸੂਆ, ਦੋ ਦੰਦ ਆ।
ਇਹ ਵੀ ਦੋ ਦੰਦ ਹੀ ਆ ਹੈ, ਸਾਇਲੈਂਟ ਲਾ ਦੀ, ਮੋਬਾਈਲ ਨਾ ਚੱਲਦਾ ਹੋਵੇ ਬਸ।
ਹਾਂਜੀ,
ਕਿੰਨੇ ਦਿਨਾਂ ਦੀ ਸੂਆ ਵੀਰੇ ਇਹਦਾ?
ਇਹਦਾ ਚੌਥਾ ਦਿਨ ਆ ਬਾਈ ਸੂਈ ਨੂੰ।
ਚੌਥਾ ਦਿਨ ਸੂਈ ਨੂੰ ਹੈ। ਇਹਦੇ ਮਗਰ ਵੀ ਕੱਟੀ ਆ, ਇਹਦੇ ਮਗਰ ਕੱਟਾ।
ਹਾਂਜੀ ਬਾਈ, ਇਹਦੇ ਮਗਰ ਕੱਟਾ ਬਾਈ।
ਇਹ ਕਿੰਨੇ ਦੁੱਧ ਤੇ ਚੱਲਦੀ ਆ ਹੁਣ ਇਸ ਟਾਈਮ?
ਹੁਣ ਬਾਈ ਦਸ ਕਿਲੋ ਆ, ਕੰਡੇ ਵਾਲਾ ਪੂਰਾ ਰੋਜ਼ ਦੋ ਟਾਈਮ ਵਾਲਾ ਕੰਡੇ ਤੇ ਰੱਖ ਕੇ ਲੈ ਜਾਵੇ।
ਐਨ ਕੰਡੇ ਵਾਲਾ। ਠੀਕ ਹੈ, ਚੋਣ ਚੰਗਾ ਵੀਰੇ ਇਹਦਾ ਵੀ ਹੈ।
ਚੋਣ ਇੱਕ ਨੰਬਰ ਆ ਬਾਈ। ਹਾਂਜੀ
ਸੂਆ ਚਾਰਾਂ ਦਿਨਾਂ ਦਾ, ਫਿਰ ਦੁੱਧ ਇਹ ਵੀ ਦੇ ਜੂਗੀ ਦੋ ਕਿਲੋ ਹੋਰ ਵੱਧ।
ਹਾਂ, ਬਾਰਾਂ ਕਿਲੋ ਦਾ ਦੁੱਧ ਖੁੱਲਾ ਦੇ ਦੂਗੀ।
ਹੂੰ ਇਹਦਾ ਰੇਟ ਬਈ ਗਗਨਦੀਪ ਵੀਰੇ ਦੇਣੀ ਕਿੰਨੇ ਦੀ ਹੈ?
ਇਹਦਾ ਰੇਟ ਇੱਕ ਲੱਖ ਤੇ ਪੱਚੀ ਹਜ਼ਾਰ ਰੁਪਈਏ ਜੀ, ਇੱਕ ਬਾਈ ਦੀ ਦੇ ਦਾਂਗੇ।
ਕੱਢੀ ਬਾਹਰ ਨੂੰ ਤੋਰੀ ਮਾੜੀ ਯਾਰ। ਲੈ ਮਿੱਤਰੋ, ਪਹਿਲਣ ਕੱਟੀ ਆ ਵੀ ਦਸ ਕਿਲੋ ਦੁੱਧ ਸਟਾਰਟਿੰਗ ਆ ਕਰਮਾਂ ਵਾਲੀ ਦੀ, ਕਿਉਂਕਿ ਬੱਚੇ ਜਿਹੜੀਆਂ ਕੱਟੀਆਂ ਪਹਿਲਣਾ ਦਸ ਗਿਆਰਾਂ ਬਾਰਾਂ ਕਿਲੋ ਤੇ ਖੇਡਦੀਆਂ, ਸਮਝ ਲਓ ਚੰਗੇ ਦੁੱਧ ਦੀਆਂ ਮਾਲਕਣਾ। ਠੀਕ ਹੈ, ਹਾਂ ਜਿਹੜੀ ਕੱਟੀ ਪਹਿਲਾਂ ਨਹੀਂ ਦੁੱਧਾਂ ਦੇ ਚੱਲੀ ਫਿਰਦੀ ਇਹਨੇ ਦੂਜੇ ਤੀਜੇ ਸੂਏ ਤੇ ਜਾ ਕੇ ਮੈਂ ਬਣਨਾ ਦੁੱਧ ਨੂੰ।
ਅਸਲੀ ਬੀਜ ਆ ਹਰਿਆਣੇ ਦਾ, ਥਣ ਜਗਾੜ ਦੂਜੇ ਨਾਲ ਹੈ, ਪਲੂਣ ਦੋਂਦੀ ਮੂੰਹ ਦੀ।
ਹੂੰ ਦੋਂਦੀ ਮੂੰਹ ਦੀ ਹੈ।
ਹਾਂ
ਓਕੇ ਬਈ, ਸੋਹਣੀ ਸੁਨੱਖੀ ਹੈ ਯਾਰ ਝੋਟੀ ਯਾਰ ਇਹ, ਇਹਦੇ ਨਾਲ ਵੀ ਜ਼ਿਆਦਾ ਬਰੀਕ ਚਮੜੀ ਹੈ ਨਾ।
ਹਾਂਜੀ,
ਹੂੰ ਇਹ ਗੱਲ ਹੈਗੀ ਬਾਈ ਗਗਨਦੀਪ ਬਾਈ। ਫਿਰ ਇਹਦਾ ਵੀ ਚੋਣ ਚਾਣ ਓਕੇ ਜਾਵਾਂ, ਛੱਡ ਖਾ ਬੱਚਾ ਇਹਦਾ ਕੀ ਕਹਿੰਦੀ ਹੈ, ਵਿਖਾਈਏ ਇਹਨੂੰ ਵੀ ਆਪਾਂ।
ਜਮਾਂ ਇੱਕ ਨੰਬਰ ਚੋਣ ਬਾਈ।
ਲੈ ਮਿੱਤਰੋ, ਕੰਡੇ ਦੇ ਤੁਸੀਂ ਤੋਲਣਾ, ਮੈਂ ਤਾਂ ਜਿੰਨਾ ਦੱਸਿਆ ਉਹ ਬੋਲਣਾ ਮਿੱਤਰੋ। ਕਰਦੇ ਗੱਲਬਾਤ ਆਪਾਂ ਬਾਈ ਦੇ ਨਾਲ ਸਾਰੀ ਇਹਦੇ ਬਾਰੇ ਵੀ। ਇਹਦਾ ਰੇਟ ਇੱਕ ਪੱਚੀ ਆ, ਇੱਕ ਬਾਈ ਦੀ ਬਾਈ ਇਹਦਾ ਰੱਸਾ ਫੜਾ ਦਿਆਂਗੇ, ਟੈਂਪੂ ਤੇ ਚੜਾ ਦਿਆਂਗੇ, ਜਿਹੜੇ ਬੈਠੇ ਆ ਵਿਹਲੇ ਦੁੱਧ ਪੀਣ ਲਾ ਦਿਆਂਗੇ ਬਾਈ ਇਹਦਾ। ਲੈ ਮਿੱਤਰੋ, ਬਾਲਟੀ ਫੜ ਲਾ ਕਿਰਾਂ ਦੀ ਬਈ, ਦੀ ਫੜਾ ਦੇ ਬਾਈ ਨੂੰ ਬਾਲਟੀ। ਲੈ ਮਿੱਤਰੋ, ਚਵਾਈ ਵੇਖੋ ਕਿਰਾਂ ਦੀ ਕਰਮਾਂ ਵਾਲੀ ਦੀ, ਓਕੇ ਦੀ ਰਿਪੋਰਟ ਹੈ ਨਾ। ਥਾਣ ਥੂਣ ਵੀ ਬਹੁਤ ਚੰਗਾ ਕੱਟੀ।
ਭਾਵੇਂ ਅੱਠਾਂ ਸਾਲਾਂ ਜਵਾਕ ਚੋ ਲਵੇ ਇਹਨੂੰ।
ਹੂੰ ਦੂਜਿਆਂ ਦੇ ਮਾਰ ਦੇ ਬਈ ਗਗਨ। ਫਿਰ ਹੁਣ ਚੋ ਕੇ ਹਟਿਆ, ਦੋ ਹੋਰ ਘਟਾ ਦਈਏ, ਵੀਹ ਦੀ ਕਰ ਦਈਏ ਹੈਂ। ਐ ਨਾ ਕਹਿ, ਇਹ ਐ ਵੀਹ ਦੀ ਕਰ ਦੇ।
ਬਾਈ ਦੀ ਠੀਕ ਹੈ ਯਾਰ, ਛੋੜ ਆਪਾਂ ਕਰ ਦਾਂਗੇ।
ਚੱਲ ਠੀਕ ਹੈ ਯਾਰ। ਅੱਛਾ ਆ ਜਾ ਵੀਰੇ ਗਗਨ ਦੀ ਬਈ, ਇਹ ਤਿੰਨ ਨੰਬਰ ਵਾਲੀ ਕੱਟੀ ਜਿਹੜੀ ਬਈ,
ਇਹ ਵੀ ਬਾਈ ਦੋ ਦੰਦ ਦਾ, ਤਿੰਨ ਨੰਬਰ ਵਾਲੀ ਕੱਟੀ ਵੀ।
ਹਾਂ ਇਹਨੂੰ ਕਿੰਨੇ ਦਿਨਾਂ ਦਾ ਸੂਆ ਬਾਈ?
ਇਹਨੂੰ ਵੀ ਪੰਜਵਾਂ ਦਿਨ ਹੀ ਹੋਇਆ ਸੂਈ ਨੂੰ ਬਾਈ।
ਠੀਕ ਹੈ, ਇਹ ਕਿੰਨੇ ਦੁੱਧ ਤੇ ਚੱਲਦੀ ਹੈ ਬਈ?
ਦਸ ਗਿਆਰਾਂ ਕਿਲੋ ਖੁੱਲੇ ਤੇ ਚੱਲਦੀ, ਭਾਵੇਂ ਦੋ ਡੰਗ ਚੋ ਕੇ ਲੈ ਜਾ ਬੰਦਾ ਵੀ।
ਹਾਂ ਠੀਕ ਹੈ ਬਾਈ, ਆ ਚਵਾ ਕੇ ਦੇਈਗਾ, ਘਰ ਤੋਂ ਬਾਹਰ ਗਈ ਦੀ ਕੋਈ ਗਰੰਟੀ ਨਹੀਂ ਬਾਈ।
ਹਾਂਜੀ ਬਾਈ।
ਉਹਦਾ ਪੱਠੇ ਨਹੀਂ ਪਾਉਂਦਾ ਬਾਜ ਲਾਂਭਾ ਦੇਈ ਜਾਂਦਾ ਯਾਰ ਹਨਾ।
ਹਾਂਜੀ,
ਲਿਆ ਗਗਨ ਬਾਈ ਨੂੰ ਕੱਢ ਕੇ ਬਾਹਰ ਨੂੰ। ਅੱਛਾ ਗਗਨ ਬਾਈ, ਲੇਵਾ ਬੜਾ ਕੱਟੀ ਥੱਲੇ ਹਨਾ।
ਇਹ ਵੀ ਹਰਿਆਣਾ ਦਾ ਅਸਲੀ ਬੀਜ ਆ ਬਾਈ,
ਹਾਂ ਸਿੰਗੀ ਸੁੰਗੀ ਬਾਈ, ਪਤਲੀਆਂ ਝੋਟੀਆਂ ਯਾਰ, ਬਰੀਕ ਜਾਵਾਂ ਕਰਮਾਂ ਵਾਲੀਆਂ।
ਜਿਹੜਾ ਬੰਦਾ ਲੈ ਗਿਆ ਚੇਤੇ ਕਰੂਗਾ ਪੂਰਾ।
ਹਾਂ ਲੋਲੀ ਪੋਲੀ ਵਾਲੀ ਆ ਥੱਲੋਂ ਹਨਾ।
ਹਾਂ ਬਾਈ,
ਹੂੰ ਲਿਆ ਬਾਈ ਗਗਨ ਦੀ ਬਾਈ। ਠੀਕ ਆ ਯਾਰ, ਓਕੇ ਬਾਈ। ਇਹਦਾ ਕੀ ਰੇਟ ਰਹੂਗਾ ਗਗਨ ਬਾਈ?
ਇਹਦਾ ਮੁੱਲ ਇੱਕ ਤੀਹ ਆ ਬਾਈ, ਬੈਕ ਅਠਾਈ ਦੇ ਦਾਂਗੇ,
ਦੇਣੀ ਕਿੰਨੇ ਦੀ? ਦੋ ਨਾ ਘੱਟ ਯਾਰ, ਪੰਜ ਪੰਜ ਘੱਟ, ਸਵਾਦ ਨਹੀਂ ਆਉਂਦਾ ਦੋ ਘਟਣ ਨਾਲ। ਹੈਂ ਹਾਂ ਛੱਡ ਖਾ ਬੱਚਾ ਇਹਦੇ ਸਾਲ ਕੀ ਕਹਿੰਦੀ, ਕੱਟਾ ਇਹਦੇ ਮਗਰ ਕਿ ਕੱਟੀ ਬਈ?
ਚੱਲ ਪੱਚੀ ਦੇ ਦਾਂਗੇ ਯਾਰ, ਕਹਿ ਤਾ ਇਹਦੇ ਮਗਰ ਕੱਟੀ ਆ ਬਾਈ।
ਹੁਣ ਵੇਖੀ ਤੂੰ ਵੀ ਮੇਰੇ ਵਾਂਗੂ ਹੈਂ। ਨਹੀਂ ਠੀਕ ਹੈ ਯਾਰ, ਲੇਵਾ ਬੜਾ ਵਧੀਆ, ਪਿੱਛੋਂ ਵਿਖਾਈ ਲੇਵਾ ਕੱਟੀ ਦਾ ਵੇ, ਸੂਲ ਤੋਂ ਟੱਚ ਹੋ ਗਏ ਥੱਲੇ ਨੂੰ, ਬਣਾਵਟ ਬੜੀ ਪੱਧਰੀ, ਬੜੀ ਚੰਗੀ ਕੱਟੀ ਦੀ ਬਣਾਵਟ ਆ ਲੇਵੇ ਦੀ ਬਈ। ਅੱਛਾ ਇੱਕ ਗੱਲ ਹੋਰ ਆ ਵੀਰੇ, ਜੇਰ ਜੂਰ ਦੀਆਂ ਓਕੇ ਹੋਣਗੀਆਂ?
ਓਕੇ ਬਾਈ ਓਕੇ, ਜਮਾਂ ਕਲੀਅਰ ਜੇਰ ਦੀਆਂ।
ਬਸ ਠੀਕ ਹੈ ਬਈ, ਹਾਂ ਕਿਉਂਕਿ ਇਹੀ ਮੇਨ ਚੀਜ਼ ਹੈ ਯਾਰ ਹਨਾ। ਹੂੰ ਦੇਖੋ ਬਈ ਮਿੱਤਰੋ ਕਿਹੜਾ ਦੀ ਕਰਮ ਵਾਲੀ। ਲੈ ਵੀ ਕਈ ਭਰਾ ਕਹਿੰਦੇ ਵੀ ਵਪਾਰੀ ਜਦੋਂ ਚੋਂਦੇ ਆ ਵੀ ਸਾਬੇ ਉਦੋਂ ਮੂੰਹ ਤੇ ਦੁੱਧ ਕਾਹਤੋਂ ਮਾਰਦੇ ਗਗਨਦੀਪ, ਫਿਰ ਇਹਦਾ ਕੀ ਰਾਜ ਹੁੰਦਾ ਬਾਈ?
ਉਹ ਮੈਂ ਬੱਚੇ ਦੇ ਜਲਦੀ ਉਤਰ ਆਉਂਦੀ ਆ ਬਾਈ, ਪਲੂਣ ਕੱਟੀਆਂ ਯਾਰ ਇਹ ਤਾਂ।
ਹੂੰ ਹਾਂ ਬਈ ਪਸਮ ਛੇਤੀ ਆਉਂਦੀਆਂ ਹਨਾ।
ਹਾਂਜੀ ਬਾਈ।
ਹੂੰ ਹੂੰ ਕਈ ਕਹਿੰਦੇ ਇੱਕ ਗੱਲ ਹੋਰ ਆ ਨਾ ਗਗਨ ਬਈ, ਤੂੰ ਆਮ ਹੀ ਸੁਣੀ, ਕਹਿੰਦੇ ਵਪਾਰੀ ਦੁੱਧ ਪਿਆ ਦਿੰਦੇ ਤੇ ਦੁੱਧ ਵੱਧ ਜਾਂਦੀਆਂ ਆ।
ਨਹੀਂ ਬਾਈ,
ਨਹੀਂ ਮੈਂ ਲੈਣਾ ਜਦੋਂ ਦੁੱਧ ਪੀ ਲੈਂਦੀ ਕੱਟੀ ਪੱਠੇ ਨਹੀਂ ਖਾਂਦੀ ਬਈ।
ਨਹੀਂ ਖਾਂਦੀ ਬਾਈ।
ਹੂੰ ਇਹ ਵਾਧੂ ਦੀਆਂ ਗੱਲਾਂ ਬਈ, ਦੁੱਧ ਤਾਂ ਦੇਣਾ ਦਾਣੇ ਨਾਲ ਤੇ ਫੀਡ ਨਾਲ, ਕਿਉਂ ਵੀਰੇ, ਸੇਵਾ ਨਾਲ।
ਬਾਈ ਦੋਵਾਂ ਮਗਰ ਮਈਆਂ ਮਗਰ ਕੱਟੀਆਂ, ਜਿਹੜਾ ਬੰਦਾ ਲੈ ਜੂ ਚੇਤੇ ਕਰੂਗਾ।
ਹੂੰ ਸਹੀ ਗੱਲ ਆ ਬਈ। ਗਗਨਦੀਪ ਫਿਰ ਗਾਵਾਂ ਵੀ ਲੈ ਆਉਣਾ ਬਈ?
ਗਾਵਾਂ ਵੀ ਬਾਈ।
ਠੀਕ ਆ ਬਈ, ਕੱਟੀਆਂ ਵੀ ਤੇ ਗਾਵਾਂ ਵੀ ਹੈ।
ਹਾਂਜੀ ਬਾਈ।
ਠੀਕ ਆ ਬਈ, ਓਕੇ। ਜਿਹੜਾ ਧੱਕੇ ਚੜ ਗਿਆ ਲੈ ਆਉਣਾ ਜੀ।
ਹਾਂਜੀ
ਕੁੱਤਾ ਲੈ ਦੇ ਯਾਰ ਇੱਕ ਮੈਨੂੰ, ਡੈਸ਼ ਉੱਡ ਜਾਈ। ਲੈ ਮਿੱਤਰੋ ਚਵਾਈ ਵੇਖੋ ਕਿਰਾਂ ਦੀ। ਹੂੰ ਹੂੰ ਨਹੀਂ ਠੀਕ ਹੈ ਗਗਨ ਬਈ ਯਾਰ, ਓਕੇ ਆ ਜਾਵਾਂ ਵੀਰੇ, ਧੰਨਵਾਦ ਬਈ।
ਬਾਈ, ਭਾਵੇਂ ਪੰਜਾਂ ਸਾਲਾਂ ਜਵਾਕ ਚੋਲੇ ਹੋ ਜਿਹੀਆਂ ਮਈਆਂ ਚੋਲੇ।
ਹੂੰ ਨਹੀਂ ਚਵਾਈ ਵੱਲੋਂ ਤਾਂ ਕੋਈ ਨਹੀਂ ਨਿੰਦਦਾ ਬਈ ਕਰਮ ਵਾਲੀਆਂ ਨੂੰ। ਅੱਛਾ ਗਗਨ ਨੰਬਰ ਕਿੰਨਾ ਵੀਰੇ?
ਆਪਣਾ ਅਠਾਨਵੇਂ ਇਕਵੰਜਾ ਪੰਜਾਹ ਦੋ ਸੌ ਚੌਵੀ, ਅਠਾਨਵੇਂ ਇੱਕ ਇਕਵੰਜਾ ਪੰਜਾਹ ਦੋ ਸੌ ਚੌਵੀ।
ਹੂੰ ਇੱਕ ਵਾਰੀ ਹੋਰ ਆਉਣ ਦੇ। ਹੂੰ ਠੀਕ ਆ। ਅੱਛਾ ਗਗਨ ਬਈ ਆਹ ਜਿਹੜਾ ਤੂੰ ਪਾਇਆ ਉੱਪਰ ਛੱਡ, ਇਹਨੂੰ ਰੰਗ ਰੁੰਗ ਮਾਰਿਆ, ਇਹਦੇ ਨਾਲ ਕੋਈ ਕਾਰਨ ਕੀ ਜਾਂਦਾ?
ਰੰਗ ਬਾਈ ਐ ਨਾ ਫਿਰ ਜਾਨਵਰ ਜੂਨਵਰ ਨਹੀਂ ਆਉਂਦੇ, ਪੱਖਿਆਂ 'ਚ ਨਹੀਂ ਅੜਦੀਆਂ ਚਿੜੀਆਂ ਦੀ ਨਾ, ਮਰਦੀਆਂ ਨਹੀਂ ਚਿੜੀਆਂ ਵਿੱਚ ਆ ਕੇ।
ਹੂੰ ਹਾਂ ਚਿੜੀਆਂ ਵਾਂਗੂ ਪੱਖੇ ਪੁੱਖੇ ਵੱਢੀਆਂ ਜਾਂਦੀਆਂ ਹਨਾ।
ਇਹ ਵਧੀਆ ਬਾਈ, ਟੀਨਾਂ ਨਾਲ ਵਧੀਆ ਜਗਾੜਮੈਂਟ ਹੈ।
ਟੀਨਾ ਵਧੀਆ ਲੱਗਿਆ। ਕਿੰਨੇ ਚ ਪੈ ਗਈ ਬਈ ਇਹ ਤੇਰਾ ਇੰਨਾ ਫੁੱਟਿਆ?
ਹਾਂ ਬਾਈ, ਆ ਵੇ ਪਸਮ ਕੇ ਬਾਈ ਮੱਝਾਂ।
ਹੂੰ ਕਿੱਲੇ ਘੱਟਤੇ ਬਈ। ਹੂੰ ਇਹੀ ਤਾਂ ਚੀਜ਼ ਹੁੰਦੀ ਮੈਂ ਦੁੱਧ ਵਾਲੀ ਦੀ ਹਨਾ। ਆ ਨਹੀਂ ਹੁਣ ਦੱਸੀ ਮਾੜਾ ਜਿਹਾ ਵੀਰੇ, ਇਹ ਕਿੰਨੇ ਚ ਪੈ ਗਿਆ ਇਹ ਸਾਰਾ ਜੁਗਾੜ
ਇਹ ਤਿੰਨ ਕੁ ਲੱਖ ਰੁਪਇਆ ਲੱਗ ਗਿਆ ਜੀ ਬਾਈ।
ਆ ਸਾਰਾ? ਆਹ ਜਿਹੜਾ ਸਾਰਾ ਠੀਕ ਆ ਬਈ, ਨੰਬਰ ਦੇਤਾ ਬਈ ਗਗਨਦੀਪ ਵੀਰੇ ਨੇ, ਪਿੰਡ ਹੈਗਾ ਬਾਈ ਦਾ ਚਹਿਲ।
ਹਾਂਜੀ ਹਾਂਜੀ ਬਾਈ।
ਤੇ ਮਿੱਤਰੋ ਝੋਟੀਆਂ ਪਹਿਲਣਾ ਪਲੂਣ ਕੱਟੀਆਂ ਟਿਕਾਣੇ ਦੀਆਂ ਦਿਖਾਤੀ। ਅਗਲੀ ਕਾਰਵਾਈ ਲਈ ਨੰਬਰ ਸਕਰੀਨ ਤੇ।